ਮੇਰੇ ਭੈਣੇ ਨੀ ਪੁੱਤਾਂ ਦੇ ਕਿਤੇ ਦੁੱਖ ਵਸਾਰੇ।
ਛੋਟਾ ਹੀ ਸਾਰਿਆਂ ਨੂੰ ਤੇ ਇਹਦੀ ਅੱਜ ਡੈਥ ਹੋ ਗਈ ਆ ਇਹ ਟੀਕੇ ਦੇ ਕਾਰਨ। ਤੇ ਫਿਰ ਸਾਡੇ ਮੁਹੱਲੇ ਦੀ ਸਥਿਤੀ ਬਹੁਤ ਮਾੜੀ ਹੈ। ਸਾਡੇ ਮੁਹੱਲੇ 'ਚ ਬਹੁਤ ਜ਼ਿਆਦਾ ਹੀ ਗੰਦ ਪਿਆ ਹੈ। ਅਸੀਂ ਪੁਲਿਸ ਕੋਲ ਜਾ ਕੇ ਕਹਿੰਦੇ ਆ, ਪੁਲਿਸ ਸਾਡੀ ਸੁਣਦੀ ਨਹੀਂ ਗੀ। ਮੇਰੀ ਬੇਨਤੀ ਆ ਵੀ ਚਲੋ ਮੇਰਾ ਤੇ ਅੱਜ ਪੁੱਤ ਮੇਰਾ ਚਲ ਗਿਆ। ਛੋਟਾ ਹੀ ਸਾਰਿਆਂ ਨੂੰ ਤੇ ਇਹਦੀ ਅੱਜ ਡੈਥ ਹੋ ਗਈ ਆ ਇਹ ਟੀਕੇ ਦੇ ਕਾਰਨ। ਠੀਕ ਹੈ ਜੀ। ਇਹ ਅੱਗੇ ਵੀ ਇਹਦਾ ਹੋਇਆ ਸੀ ਕੰਮ ਤੇ ਮੈਂ ਟੀਕੇ ਤੋਂ ਤੇ ਮੈਂ ਇਹਦਾ ਸਾਹਿਬ ਜੀ ਇਲਾਜ ਬਹੁਤ ਜ਼ਿਆਦਾ ਕਰਾਇਆ। ਤੇ ਮੇਰੀ ਇਹ ਤੋਂ ਪਹਿਲੋਂ ਪਤਨੀ ਦੀ ਡੈਥ ਹੋ ਗਈ ਇਹਨਾਂ ਦੇ ਕਾਰਨ ਹੀ। ਵੀ ਜਦੋਂ ਤੁਹਾਨੂੰ ਪਤਾ ਵੀ ਤਿੰਨ ਮੇਰੇ ਬੇਟੇ ਤੇ ਤਿੰਨੇ ਇਹੋ ਜਿਹੇ ਹੋਣ ਤੇ ਫਿਰ ਜਨਾਨੀ ਦੇ ਦਿਲ ਹੌਲੇ ਹੁੰਦੇ ਆ। ਤੇ ਉਹਦੀ ਮੌਤ ਹੋ ਗਈ ਤੇ ਮਗਰ ਇਹਨੇ ਮੈਨੂੰ ਇਹ ਟੀਕੇ ਦਾ ਕਾਰਨ, ਇਹਦੇ ਟੀਕਾ ਕਿਤੇ ਉਲਟ ਲੱਗ ਗਿਆ ਤੇ ਇਹਦੇ ਜ਼ਖਮ ਹੋ ਗਿਆ ਪਿੱਛੇ। ਇਹਨੂੰ ਮੈਂ ਹਸਪਤਾਲ ਦਾਖਲ ਕੀਤਾ ਤੇ ਮੈਂ ਚੁੱਕ ਚੁਕਾ ਕੇ ਇਹ ਤੇ 1.5 ਪੌਣੇ 2 ਲੱਖ ਰੁਪਈਆ ਲਾਇਆ ਤੇ ਇਹ ਚਲੋ ਮੈਂ ਇਹਨੂੰ ਠੀਕ ਠਾਕ ਕਰਕੇ ਲੈ ਆਂਦਾ। ਇਹ ਫਿਰ ਸਾਡੇ ਮੁਹੱਲੇ ਦੀ ਸਥਿਤੀ ਬਹੁਤ ਮਾੜੀ ਹੈ। ਸਾਡੇ ਮੁਹੱਲੇ 'ਚ ਬਹੁਤ ਜ਼ਿਆਦਾ ਹੀ ਗੰਦ ਪਿਆ ਹੈ। ਅਸੀਂ ਪੁਲਿਸ ਕੋਲ ਜਾ ਕੇ ਕਹਿੰਦੇ ਆ, ਪੁਲਿਸ ਸਾਡੀ ਸੁਣਦੀ ਨਹੀਂ ਗੀ। ਮੇਰੀ ਬੇਨਤੀ ਆ ਵੀ ਚਲੋ ਮੇਰਾ ਤੇ ਅੱਜ ਪੁੱਤ ਮੇਰਾ ਚਲ ਗਿਆ ਤੇ ਗਾਂਹ ਸਾਡੇ ਮੁਹੱਲੇ ਦਾ ਸੁਧਾਰ ਹੋਏ। ਮਹਾਰਾਜ, ਮੇਰੀ ਇਹ ਫਰਿਆਦ ਸੁਣੋ। ਮੇਰੀ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਕਬੂਲ ਕਰੋ। ਸਾਡੇ ਮੁਹੱਲੇ ਦੇ ਵਿੱਚ, ਵਾਲਮੀਕ ਮੁਹੱਲਾ ਪਿੰਡ Fatehabad, ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਗੰਦ ਪਿਆ ਹੈ। ਇਸ ਕਾਰਨ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਵੀ ਸਾਡੇ Fatehabad ਦੇ ਵਾਲਮੀਕ ਮੁਹੱਲੇ ਦਾ ਸੁਧਾਰ ਹੋਵੇ ਤੇ ਮਹਾਰਾਜ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਚਲੋ ਮੇਰਾ ਤੇ ਬੇਟਾ ਚਲ ਗਿਆ, ਗਾਂਹ ਸਾਡੀ ਆਉਣ ਵਾਲੀ ਪੀੜ੍ਹੀ ਦੇ ਬੱਚੇ ਬਚੇ ਰਹਿਣ।
ਮੇਰੇ ਭੈਣੇ ਨੀ ਪੁੱਤਾਂ ਦੇ ਕਿਤੇ ਦੁੱਖ ਵਸਾਰੇ।
ਛੋਟਾ ਹੀ ਸਾਰਿਆਂ ਨੂੰ ਤੇ ਇਹਦੀ ਅੱਜ ਡੈਥ ਹੋ ਗਈ ਆ ਇਹ ਟੀਕੇ ਦੇ ਕਾਰਨ। ਤੇ ਫਿਰ ਸਾਡੇ ਮੁਹੱਲੇ ਦੀ ਸਥਿਤੀ ਬਹੁਤ ਮਾੜੀ ਹੈ। ਸਾਡੇ ਮੁਹੱਲੇ 'ਚ ਬਹੁਤ ਜ਼ਿਆਦਾ ਹੀ ਗੰਦ ਪਿਆ ਹੈ। ਅਸੀਂ ਪੁਲਿਸ ਕੋਲ ਜਾ ਕੇ ਕਹਿੰਦੇ ਆ, ਪੁਲਿਸ ਸਾਡੀ ਸੁਣਦੀ ਨਹੀਂ ਗੀ। ਮੇਰੀ ਬੇਨਤੀ ਆ ਵੀ ਚਲੋ ਮੇਰਾ ਤੇ ਅੱਜ ਪੁੱਤ ਮੇਰਾ ਚਲ ਗਿਆ। ਛੋਟਾ ਹੀ ਸਾਰਿਆਂ ਨੂੰ ਤੇ ਇਹਦੀ ਅੱਜ ਡੈਥ ਹੋ ਗਈ ਆ ਇਹ ਟੀਕੇ ਦੇ ਕਾਰਨ। ਠੀਕ ਹੈ ਜੀ। ਇਹ ਅੱਗੇ ਵੀ ਇਹਦਾ ਹੋਇਆ ਸੀ ਕੰਮ ਤੇ ਮੈਂ ਟੀਕੇ ਤੋਂ ਤੇ ਮੈਂ ਇਹਦਾ ਸਾਹਿਬ ਜੀ ਇਲਾਜ ਬਹੁਤ ਜ਼ਿਆਦਾ ਕਰਾਇਆ। ਤੇ ਮੇਰੀ ਇਹ ਤੋਂ ਪਹਿਲੋਂ ਪਤਨੀ ਦੀ ਡੈਥ ਹੋ ਗਈ ਇਹਨਾਂ ਦੇ ਕਾਰਨ ਹੀ। ਵੀ ਜਦੋਂ ਤੁਹਾਨੂੰ ਪਤਾ ਵੀ ਤਿੰਨ ਮੇਰੇ ਬੇਟੇ ਤੇ ਤਿੰਨੇ ਇਹੋ ਜਿਹੇ ਹੋਣ ਤੇ ਫਿਰ ਜਨਾਨੀ ਦੇ ਦਿਲ ਹੌਲੇ ਹੁੰਦੇ ਆ।
ਤੇ ਉਹਦੀ ਮੌਤ ਹੋ ਗਈ ਤੇ ਮਗਰ ਇਹਨੇ ਮੈਨੂੰ ਟੀਕੇ ਦਾ ਕਾਰਨ ਇਹਦੇ ਟੀਕਾ ਕਿਤੇ ਉਲਟ ਲੱਗ ਗਿਆ ਤੇ ਇਹਦੇ ਜ਼ਖਮ ਹੋ ਗਿਆ ਪਿੱਛੇ। ਇਹਨੂੰ ਮੈਂ ਹਸਪਤਾਲ ਦਾਖਲ ਕੀਤਾ ਤੇ ਮੈਂ ਚੁੱਕ ਚੁਕਾ ਕੇ ਇਹ ਤੇ 1.5 ਪੌਣੇ 2 ਲੱਖ ਰੁਪਈਆ ਲਾਇਆ ਤੇ ਇਹ ਚਲੋ ਮੈਂ ਇਹਨੂੰ ਠੀਕ ਠਾਕ ਕਰਕੇ ਲੈ ਆਂਦਾ। ਇਹ ਫਿਰ ਸਾਡੇ ਮੁਹੱਲੇ ਦੀ ਸਥਿਤੀ ਬਹੁਤ ਮਾੜੀ ਹੈ। ਸਾਡੇ ਮੁਹੱਲੇ 'ਚ ਬਹੁਤ ਜ਼ਿਆਦਾ ਹੀ ਗੰਦ ਪਿਆ ਹੈ। ਅਸੀਂ ਪੁਲਿਸ ਕੋਲ ਜਾ ਕੇ ਕਹਿੰਦੇ ਆ, ਪੁਲਿਸ ਸਾਡੀ ਸੁਣਦੀ ਨਹੀਂ ਗੀ। ਮੇਰੀ ਬੇਨਤੀ ਆ ਵੀ ਚਲੋ ਮੇਰਾ ਤੇ ਅੱਜ ਪੁੱਤ ਮੇਰਾ ਚਲ ਗਿਆ ਤੇ ਗਾਂਹ ਸਾਡੇ ਮੁਹੱਲੇ ਦਾ ਸੁਧਾਰ ਹੋਏ। ਮਹਾਰਾਜ, ਮੇਰੀ ਇਹ ਫਰਿਆਦ ਸੁਣੋ। ਮੇਰੀ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਕਬੂਲ ਕਰੋ। ਸਾਡੇ ਮੁਹੱਲੇ ਦੇ ਵਿੱਚ, ਵਾਲਮੀਕ ਮੁਹੱਲਾ ਪਿੰਡ Fatehabad, ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਗੰਦ ਪਿਆ ਹੈ। ਇਸ ਕਾਰਨ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਵੀ ਸਾਡੇ Fatehabad ਦੇ ਵਾਲਮੀਕ ਮੁਹੱਲੇ ਦਾ ਸੁਧਾਰ ਹੋਵੇ ਤੇ ਮਹਾਰਾਜ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਚਲੋ ਮੇਰਾ ਤੇ ਬੇਟਾ ਚਲ ਗਿਆ, ਗਾਂਹ ਸਾਡੀ ਆਉਣ ਵਾਲੀ ਪੀੜ੍ਹੀ ਦੇ ਬੱਚੇ ਬਚੇ ਰਹਿਣ।